ਇਰਾਨ 'ਚੋਂ ਕਿ\ਡਨੈਪ ਹੋਇਆ Dhoori ਦਾ ਜਸ਼ਨਪ੍ਰੀਤ ਸਿੰਘ ਪਰਤਿਆ ਘਰ, ਪਰਿਵਾਰ 'ਚ ਖੁਸ਼ੀ ਦੀ ਲਹਿਰ। ਇਰਾਨ ਵਿੱਚ ਕਿ\ਡਨੈਪ ਹੋਏ ਪੰਜਾਬ ਦੇ ਨੌਜਵਾਨ ਜਸ਼ਨਪ੍ਰੀਤ ਸਿੰਘ ਦੀ ਆਪਣੇ ਘਰ Dhoori ਵਿੱਚ ਵਾਪਸੀ ਹੋ ਚੁੱਕੀ ਹੈ। ਘਰ ਪਰਤਦੇ ਹੀ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਛਾ ਗਈ। ਮਾਤਾ ਨੇ ਆਪਣੇ ਪੁੱਤ ਨੂੰ ਜੱਫੀ ਪਾ ਕੇ ਮੂੰਹ ਮਿੱਠਾ ਕਰਵਾਇਆ। ਦੱਸਣਯੋਗ ਹੈ ਕਿ ਜਸ਼ਨਪ੍ਰੀਤ ਸਿੰਘ ਸਮੇਤ ਹੋਰ ਦੋ ਨੌਜਵਾਨਾਂ ਨੂੰ ਇੱਕ ਟਰੈਵਲ ਏਜੰਟ ਨੇ ਆਸਟ੍ਰੇਲੀਆ ਭੇਜਣ ਦਾ ਝਾਂਸਾ ਦੇ ਕੇ ਈਰਾਨ ਭੇਜ ਦਿੱਤਾ। ਉਹਨਾਂ ਨੂੰ 3 ਲੱਖ ਰੁਪਏ ਮਹੀਨਾ ਤਨਖਾਹ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਜਦੋਂ ਉਹ ਦਿੱਲੀ ਪਹੁੰਚੇ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਉਡਾਨ ਰੱਦ ਹੋ ਗਈ ਹੈ ਅਤੇ ਹੁਣ ਉਹਨਾਂ ਨੂੰ ਈਰਾਨ ਰਾਹੀਂ ਜਾਣਾ ਪਵੇਗਾ। 1 ਮਈ ਨੂੰ ਇਹ ਨੌਜਵਾਨ ਤਹਿਰਾਨ ਪਹੁੰਚੇ, ਜਿੱਥੇ ਉਹਨਾਂ ਨੂੰ ਅਗਵਾ ਕਰ ਲਿਆ, ਪਰ ਤਹਿਰਾਨ ਪੁਲਿਸ ਅਤੇ ਕੇਂਦਰ ਸਰਕਾਰ ਦੀ ਮਦਦ ਨਾਲ ਉਹਨਾਂ ਤਿੰਨਾਂ ਨੂੰ ਬਹਿ ਰਾਇਮਨ ਇਲਾਕੇ ਤੋਂ ਸੁਰੱਖਿਅਤ ਬਚਾ ਲਿਆ ਗਿਆ। ਇਸ ਪੂਰੇ ਮਾਮਲੇ ਵਿੱਚ ਜਸ਼ਨਪ੍ਰੀਤ ਨੂੰ ਭੇਜਣ ਵਾਲੇ ਏਜੰਟ ਅਜੇ ਵੀ ਫਰਾਰ ਹਨ। ਉਧਰ ਮਾਤਾ ਨੇ ਕਿਹਾ ਕਿ ਮੇਰੇ ਪੁੱਤ ਦੀ ਵਾਪਸੀ ਨਾਲ ਰੱਬ ਦਾ ਲੱਖ ਲੱਖ ਸ਼ੁਕਰ ਹੈ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਉਸ ਨੂੰ ਫਿਰ ਤੋਂ ਮਿਲ ਸਕਾਂਗੀ, ਪਰ ਅੱਜ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਪੁੱਤਰ ਮੇਰੇ ਕੋਲ ਸੁਰੱਖਿਅਤ ਹੈ। ਉਧਰ ਜਸ਼ਨਪ੍ਰੀਤ ਸਿੰਘ ਨੇ ਕਿਹਾ ਕਿ ਮੇਰੀ ਜ਼ਿੰਦਗੀ ਬਚੀ ਹੈ ਕੇਂਦਰ ਸਰਕਾਰ ਅਤੇ ਮੀਡੀਆ ਦੀ ਮਿਹਰਬਾਨੀ ਨਾਲ, ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਬਾਕੀ ਤੁਸੀਂ ਖੁਦ ਸੁਣੋ ਕੀ ਹੈ ਕਹਿਣਾ ਪਰਿਵਾਰਕ ਮੈਂਬਰਾਂ ਦਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਧੀਰਜ ਅਟਵਾਲ ਕਮਲ ਅਟਵਾਲਾ, ਦੋਨੋਂ ਬ੍ਰਦਰ ਨੇ ਅਟਵਾਲ ਓਵਰਸੀਜ਼ ਦੇ ਜਿਹੜੇ ਓਨਰ ਆ ਵੀ ਮਤਲਬ ਹੈ ਨਾ। ਅਤੇ ਇਹਨਾਂ ਨੇ ਸਾਡਾ ਵਰਕ ਪਰਮਿਟ ਲਵਾਇਆ ਸੀ ਆਸਟ੍ਰੇਲੀਆ ਦਾ, ਮੇਰਾ, ਜਸਪਾਲ ਦਾ ਅਤੇ ਅੰਮ੍ਰਿਤਪਾਲ ਦਾ। ਅਤੇ ਪਹਿਲਾਂ ਇਹਨਾਂ ਨੇ ਕਰਵਾਈ ਸੀ ਸਾਡੀ 22 ਦੀ, ਫਿਰ 26 ਦੀ, ਫਿਰ 29 ਦੀ ਟਿਕਟ ਕਰਵਾਈ ਸੀਗੀ ਏਅਰ ਇੰਡੀਆ ਦੀ, ਕਿਉਂਕਿ ਇਹ ਕਹਿੰਦੇ ਸੀਗੇ ਵੀ ਸਾਡਾ ਉੱਥੇ ਦਿੱਲੀ ਏਅਰਪੋਰਟ ਦੇ ਵਿੱਚ ਲਿੰਕ ਹੈਗਾ ਏਅਰ ਇੰਡੀਆ ਨਾਲ ਅਤੇ ਐਮੀਰੇਟਸ ਦੀ ਫਲਾਈਟਸ ਦੇ ਨਾਲ। ਅਤੇ then ਸਾਡੀ ਬਾਅਦ ਦੇ ਵਿੱਚ 31 ਦੀ ਟਿਕਟ ਕਰਵਾਈ ਗਈ ਸੀਗੀ ਰਾਤ ਦੀ, ਅਤੇ ਫਿਰ ਸਾਡੀ ਦੁਬਈ ਸਟੇਅ ਸੀਗੀ, ਦੁਬਈ ਤੋਂ ਇਰਾਨ ਦੀ ਸੀਗੀ। ਅਤੇ ਇਰਾਨ ਸਾਨੂੰ ਦੱਸਿਆ ਸੀਗਾ ਵੀ 3 ਘੰਟਿਆਂ ਦੀ ਸਟੇਅ ਆ, ਉਹ ਤੋਂ ਬਾਅਦ ਤੁਹਾਡੀ ਇਰਾਨ ਤੋਂ ਦੁਬਈ ਸਟੇਅ ਆ ਅਤੇ then Dubai ਤੋਂ ਸਿਡਨੀ ਦੀ ਆ ਫਲਾਈਟ। ਬਟ ਜਦੋਂ ਅਸੀਂ ਇਰਾਨ ਪਹੁੰਚੇ, ਧੀਰਜ ਕਹਿੰਦਾ ਵੀ ਤੁਹਾਡੀ 1.5 ਦਿਨ ਦੀ ਸਟੇਅ ਆ ਇੱਥੇ, ਵੀ ਤੁਸੀਂ ਮੀਨਾ ਹੋਟਲ ਦੇ ਵਿੱਚ ਰਹਿਣਾ ਅਤੇ ਮੇਰਾ ਫਰੈਂਡ ਆਊਗਾ ਵੀ ਤੁਹਾਨੂੰ ਲੈਣ, ਵੀ ਤੁਸੀਂ ਉਹਦੇ ਨਾਲ ਚੱਲ ਜਿਓ। ਬਟ ਜਦੋਂ ਅਸੀਂ ਕਿਹਾ ਵੀ ਅਸੀਂ ਕਿਸੇ ਨਾਲ ਵੀ ਜਾਂਦੇ ਨਹੀਂ, ਵੀ ਸਾਨੂੰ ਘਰਦਿਆਂ ਨੇ ਵੀ ਦੱਸਿਆ ਹੋਇਆ ਵੀ ਇਰਾਨ ਵੀ ਮਤਲਬ ਇੱਥੇ ਯਕੀਨ ਨਹੀਂ ਕਰਨਾ ਕਿਸੇ 'ਤੇ, ਹੈ ਨਾ, ਵੀ ਕੰਟਰੀ ਸੇਫ ਨਹੀਂ ਆ। ਉਹ ਕਹਿੰਦਾ ਵੀ ਕੋਈ ਚੱਕਰ ਨਹੀਂ ਗਾ, ਵੀ ਮੇਰਾ ਫਰੈਂਡ ਆ, ਤੁਸੀਂ ਮੈਨੂੰ ਆਪਣੀ ਫੋਟੋ ਭੇਜੋ ਤਿੰਨੇ ਜਣੇ ਸੇਮ ਫੋਟੋ, ਜੇ ਉਹ ਬੰਦਾ ਤੁਹਾਨੂੰ ਦਿਖਾਊਗਾ ਤੁਸੀਂ ਤਾਂ ਜਾਣਾ, ਨਾਲ ਨਹੀਂ ਜਾਣਾ ਨਹੀਂ ਗਾ। ਅਤੇ ਉਹ ਤੋਂ ਥੋੜ੍ਹੇ ਟਾਈਮ, ਅੱਧੇ ਘੰਟੇ ਘੰਟੇ ਬਾਅਦ ਜਿਹੜੇ ਉਹ ਦੋ ਪਾਕਿਸਤਾਨੀ ਸੀਗੇ, ਕਿਡਨੈਪਰ ਸੀਗੇ, ਹਾਜੀ ਅਤੇ ਸ਼ੇਰਾ, ਉਹ ਆਉਂਦੇ ਨੇਗੇ ਅਤੇ ਸਾਨੂੰ ਦੋਨਾਂ ਨੂੰ, ਤਿੰਨਾਂ ਨੂੰ ਉਹ ਫੋਟੋ ਦਿਖਾਉਂਦੇ ਨੇ।
Then ਧੀਰਜ ਸਾਨੂੰ ਵੀ ਫਿਰ ਵੀ ਅਸੀਂ ਉਹਨੂੰ ਫੋਨ ਕਰਕੇ ਪੁੱਛਦੇ ਹਾਂ ਵੀ ਇਹ ਬੰਦਾ ਆਇਆ, ਅਤੇ ਉਹ ਕਹਿੰਦਾ ਵੀ ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਹੋਟਲ ਛੱਡੂਗਾ, ਰੈਸਟ ਕਰਿਓ ਤੁਸੀਂ, 2 ਤਰੀਕ ਨੂੰ ਤੁਹਾਨੂੰ ਤਹਿਰਾਨ ਘੁਮਾਊਗਾ ਅਤੇ 3 ਤਰੀਕ ਨੂੰ ਤੁਹਾਨੂੰ ਏਅਰਪੋਰਟ 'ਤੇ ਛੱਡ ਦੂਗਾ।
ਧੀਰਜ ਉਹ ਨੇ ਜਿਨ੍ਹਾਂ ਦੇ ਥਰੂ ਤੁਸੀਂ ਗਏ ਸੀ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਨੇ?
ਸਰ, ਇਹ ਹੁਸ਼ਿਆਰਪੁਰ ਦਾ ਏਜੰਟ ਆ।
ਉਸ ਤੋਂ ਬਾਅਦ ਕੀ ਹੋਇਆ?
ਅਤੇ ਸਰ, ਉਹ ਤੋਂ ਬਾਅਦ ਸਾਨੂੰ ਇਹ ਲੈ ਕੇ ਗਏ ਆ ਅਤੇ ਜਾਂਦੇ ਜਾਂਦੇ ਸਾਡੇ ਤੋਂ ਫੋਨ ਫੜ ਲਏ ਅਤੇ ਰਸਤੇ ਵਿੱਚ ਮੇਰੀ ਅਤੇ ਜਸਪਾਲ ਦੀ ਗੱਡੀ ਚੇਂਜ ਹੋਈ ਆ।
ਤੁਹਾਨੂੰ ਸ਼ੱਕ ਹੋਇਆ ਜਦੋਂ ਫੋਨ ਫੜੇ ਗਏ?
ਉਹ ਸਰ ਥੋੜ੍ਹਾ ਜਿਹਾ ਹੋਇਆ ਸੀਗਾ, ਬਟ ਇੰਨਾ ਨਹੀਂ ਗਾ। ਬਟ ਜਦੋਂ ਉੱਥੇ 2.5 ਘੰਟਿਆਂ ਬਾਅਦ ਲੈ ਕੇ ਗਏ ਆ ਵੀ ਮਤਲਬ ਜਿਹੜਾ ਉਹ ਸੀਗਾ ਘਰ ਜਿਹਾ ਸੀਗਾ, ਉੱਥੇ ਪਹੁੰਚੇ, ਉੱਥੇ ਸਾਤੋਂ ਸਾਡੇ ਪਾਸਪੋਰਟ ਮੰਗੇ ਵੀ ਤੁਹਾਡੀ ਟਿਕਟ ਅਤੇ ਵੀਜ਼ੇ ਦਾ ਦੇਖਣਾ, ਤਾਂ ਅਸੀਂ ਦੱਸਿਆ ਵੀ ਸਾਡਾ ਵੀਜ਼ਾ ਵੀ ਅਟਵਾਲ ਨੇ ਵੀ ਲਵਾਇਆ ਹੋਇਆ ਅਤੇ ਸਾਡੀ ਟਿਕਟ ਵੀ ਸਾਡੇ ਕੋਲ ਹੈਗੀ, ਉਹ ਤਾਂ ਮੇਰੇ ਕੋਲ ਹੁਣ ਵੀ ਫੋਟੋਜ਼ ਹੈਗੀਆਂ ਨੇਗੀਆਂ ਜਿਹੜੀ ਉਹਨਾਂ ਨੇ ਬੁੱਕ ਕਰਵਾਈ ਹੋਈ ਸੀਗੀ। ਅਤੇ ਬਟ ਉਹ ਕਹਿੰਦਾ ਵੀ ਨਹੀਂ, ਅਸੀਂ ਨੇ ਜਸਟ ਚੈੱਕ ਕਰਨੀਆਂ ਨੇਗੀਆਂ, ਤਾਂ ਕਰਕੇ ਤੁਹਾਡੇ ਪਾਸਪੋਰਟ ਚਾਹੀਦੇ ਨੇ। ਪਾਸਪੋਰਟ ਦਿੱਤੇ। ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਹਾਡੇ ਕੋਲ ਪੈਸੇ ਕਿੰਨੇ ਨੇ, ਤਾਂ ਅਸੀਂ ਦੱਸਿਆ ਵੀ ਸਾਡੇ ਕੋਲ ਹਜ਼ਾਰ ਹਜ਼ਾਰ ਡਾਲਰ ਆ ਦੋ ਜਣਿਆਂ ਕੋਲ ਅਤੇ ਜਸਪਾਲ ਕੋਲ 1060 ਯੂਰੋ ਹੈ। ਤਾਂ ਉਹਨੇ ਜਦੋਂ ਸਾਡੇ ਤੋਂ ਮੰਗਿਆ ਸੀਗਾ ਵੀ ਨਹੀਂ, ਅਸੀਂ ਇੱਦਾਂ ਨਹੀਂ ਦਿੰਦੇ, ਵੀ ਸਾਡੀ ਏਜੰਟ ਨਾਲ ਗੱਲ ਕਰਵਾ ਦੇ, ਵੀ ਫੋਨ ਸਾਡਾ ਤੇਰੇ ਕੋਲ ਆ, ਵੀ ਏਜੰਟ ਨਾਲ ਗੱਲ ਕਰਵਾ ਦੇ, ਅਸੀਂ ਫਿਰ ਦੇ ਦਾਂਗੇ। ਉਹ ਕਹਿੰਦਾ ਵੀ ਅੰਦਰ ਜਾ ਕੇ ਬੈਠੋ। ਉਹ ਤੋਂ ਬਾਅਦ 6-7 ਜਣੇ ਕਮਰੇ 'ਚ ਹੁੰਦੇ ਆ, ਕਿਸੇ ਦੇ ਹੱਥ 'ਚ ਪਾਈਪ ਹੁੰਦਾ ਅਤੇ ਚਾਕੂ ਸੀਗੇ ਅਤੇ ਬੈਲਟਾਂ ਸੀਗੀਆਂ, ਅਤੇ ਉਹ ਸਾਨੂੰ ਮਤਲਬ ਕੱਪੜੇ ਉਤਾਰ ਕੇ ਜਮੀ ਨੰਗਾ ਕਰਕੇ ਤਾਂ ਉਹਨਾਂ ਨੇ।
ਤੁਹਾਡੇ ਵੱਲੋਂ ਪੁੱਛਿਆ ਨਹੀਂ ਗਿਆ ਵੀ ਤੁਸੀਂ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਹੋ?
ਸਰ, ਜਦੋਂ 2 ਘੰਟੇ ਦੇ ਵਿੱਚ 6 ਜਣੇ 3 ਜਣਿਆਂ ਨੂੰ ਕੁੱਟ ਰਹੇ ਹੋਣਗੇ ਤਾਂ ਕਿੱਥੇ ਪੁੱਛਾਂਗੇ?
ਉਸ ਤੋਂ ਬਾਅਦ?
ਤਾਂ ਸਰ ਸੇਮ ਸੇਮ ਚੀਜ਼ ਚੱਲੀ ਆ।
ਕਿੰਨੇ ਦਿਨ ਤੁਹਾਨੂੰ ਕਿਡਨੈਪ ਰੱਖਿਆ?
ਇੱਕ ਮਹੀਨਾ।
ਉਸ ਤੋਂ ਬਾਅਦ ਜਿਹੜੀ ਤੁਹਾਨੇ ਵੀਡੀਓ ਭੇਜੀ ਸੀ ਇੰਡੀਆ ਦੇ ਵਿੱਚ?
ਤੁਹਾਡੀ ਹੀ ਸੀ ਵੀਡੀਓ?
ਹਾਂਜੀ, ਘੱਟ ਮੇਰੇ ਨਹੀਂ ਲੱਗਿਆ।
ਫੋਨ ਮਤਲਬ ਕਿੱਥੋਂ ਆਇਆ ਫਿਰ ਤੁਹਾਡੇ ਕੋਲ?
ਸਰ, ਉਹ ਆਪ ਕਰਵਾਉਂਦੇ ਹੁੰਦੇ ਸੀਗੇ ਫੋਨ, ਜਿਵੇਂ ਪਹਿਲਾਂ ਫੋਨ।
ਪੈਸੇ ਦੀ ਫਿਰੌਤੀ ਮੰਗਣ?
ਹਾਂਜੀ, ਪਹਿਲਾਂ ਜਿਹੜਾ WhatsApp ਤੋਂ ਆਉਂਦਾ ਸੀਗਾ, ਜਸਪਾਲ ਦੇ ਫੋਨ ਤੋਂ WhatsApp ਚਲਾਉਂਦੇ ਸੀਗੇ। Then ਉਹਨਾਂ ਨੇ ਅੰਮ੍ਰਿਤਪਾਲ ਦਾ ਨੰਬਰ ਆਪਣੇ ਫੋਨ 'ਤੇ ਸਕੈਨ ਕੀਤਾ, ਉਹ 'ਤੇ WhatsApp ਚਲਾਈ, ਫਿਰ ਐਟ the and ਮੇਰੇ ਫੋਨ 'ਤੇ।
ਭਾਜੀ, ਖਬਰਾਂ ਇਹ ਵੀ ਆ ਰਹੀਆਂ ਸੀ ਕਿ ਡੋਂਕੀ ਰਾਹੀਂ ਜਾ ਰਹੇ ਸੀ ਤੁਸੀਂ, ਕਿੰਨੀ ਕੁ ਸੱਚਾਈ ਹੈ ਇਸ?
ਸਰ, ਆਸਟ੍ਰੇਲੀਆ ਦੀ ਡੋਂਕੀ ਨਹੀਂ ਲੱਗਦੀ। ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਉਸ ਚਾਰੇ ਪਾਸੇ ਸਮੁੰਦਰ ਨਾਲ ਘਿਰਿਆ ਹੋਇਆ।
ਇਹ ਗੱਲਾਂ ਬਿਲਕੁਲ ਗਲਤ ਸੀ ਡੋਂਕੀ ਦੀ।
ਇਹ ਗਲਤ ਆ ਸਰ, ਉਹ ਸਾਰਿਆਂ ਨੂੰ ਪਤਾ ਵੀ ਆਸਟ੍ਰੇਲੀਆ ਦੀ ਡੋਂਕੀ ਨਹੀਂ ਲੱਗਦੀ।
ਉਸ ਤੋਂ ਬਾਅਦ ਤੁਹਾਨੂੰ ਵਾਪਸੀ ਦਾ ਜਿਹੜਾ ਲਿਆਂਦਾ ਗਿਆ, ਕਿਸ ਤਰੀਕੇ ਨਾਲ ਲਿਆਂਦਾ ਗਿਆ?
ਸਰ, ਇਹਦੇ ਪਿੱਛੇ ਸਰ ਮੋਦੀ ਸਰਕਾਰ ਦਾ ਅਤੇ ਡਾਕਟਰ ਜੈ ਸ਼ੰਕਰ ਜੀ ਦਾ ਵੀ ਅਸੀਂ ਅਤੇ ਤਹਿਰਾਨ ਇੰਡੀਅਨ ਐਮਬੈਸੀ ਦਾ ਹਰਿੰਦਰ ਸਰ ਅਤੇ ਆਪਣਾ ਸਿਧਾਰਥ ਸਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਆਪਰੇਸ਼ਨ ਸਿੰਧੂ ਦੇ ਨਾਲ ਲਿਆਂਦਾ ਅਤੇ ਸਾਡੀ ਦੇਖਭਾਲ ਕੀਤੀ ਉੱਥੇ।
ਕੀ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ?
ਆਪਰੇਸ਼ਨ ਸਿੰਧੂ।
ਸਿੰਧੂ।
ਹਾਂਜੀ।
ਕਿੰਨੇ ਵਿਅਕਤੀ ਤੁਸੀਂ ਟੋਟਲ ਨਾਲ?
ਹਾਂਜੀ।
ਕਿੰਨੇ ਜਣੇ ਗਏ ਸੀ?
ਤੁਸੀਂ ਕਿੰਨੇ? ਤਿੰਨ ਜਾਣੇ ਸੀ?
ਅਸੀਂ ਤਿੰਨ ਜਣੇ ਸੀ ਇੰਡੀਆ ਦੇ।
ਤਿੰਨੋਂ ਹੁਣ ਇੰਡੀਆ ਵਾਪਸ ਆ ਚੁੱਕੇ ਹੋ, ਸਾਰੇ ਆਪਣੇ ਪਰਿਵਾਰ ਦੇ ਵਿੱਚ?
ਹਾਂਜੀ, ਤਿੰਨੇ ਵਾਪਸ ਆ ਗਏ ਸਾਰੇ ਪਰਿਵਾਰ ਦੇ ਵਿੱਚ।
ਇੱਕ ਤੁਸੀਂ ਜੰਗ ਵੇਲੇ ਦੱਸ ਰਹੇ ਤੇ ਤੁਹਾਡੇ ਨਾਲ ਜ਼ਿਆਦਾ ਜ਼ਿਆਦਤੀ ਕਰਦੇ ਸੀ ਜਦੋਂ ਇੰਡੀਆ ਪਾਕਿਸਤਾਨ।
ਜਦੋਂ ਜੰਗ ਹੁੰਦੀ ਸੀ ਸਰ, ਉਹ ਸਾਨੂੰ ਕੁੱਟਦੇ ਸੀਗੇ ਵੀ ਹਾਂ ਇੰਡੀਆ ਦੇ ਬੰਦੇ ਐਂ ਕਰਦੇ ਆ, ਅਤੇ ਸਾਨੂੰ ਇਹ ਵੀ ਕਹਿੰਦੇ ਸੀਗੇ ਵੀ ਉੱਥੇ ਦੇ ਮੂਰਤੀ ਪੂਜਾ ਕਰਦੇ ਆ, ਗਊਆਂ ਦਾ ਇਹ ਕਰਦੇ ਆ, ਉਹ ਕਰਦੇ ਆ। Then ਉਦੋਂ ਵੀ ਕੁੱਟਦੇ ਸੀਗੇ ਸਾਨੂੰ।
ਉਹ ਪਾਕਿਸਤਾਨੀ ਸੀ ਜਿਨ੍ਹਾਂ ਨੇ ਤੁਹਾਨੂੰ ਕਿਡਨੈਪ ਕੀਤਾ ਸੀ?
ਸਰ, ਪਾਕਿਸਤਾਨੀ ਪੰਜਾਬੀ ਸੀਗੇ।
ਪਾਕਿਸਤਾਨੀ।
ਬਲਵਿੰਦਰ ਕੌਰ ਜੀ।
ਮਾਂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਪੁੱਤ ਵਾਪਸ ਆਇਆ ਹੈ, ਕਿਡਨੈਪ ਹੋ ਗਿਆ ਸੀ, ਕੇਂਦਰ ਸਰਕਾਰ ਦਾ ਬੜਾ ਧੰਨਵਾਦ ਕਰ ਰਿਹਾ ਕਿ ਉਹਨੇ ਬਹੁਤ ਹੈਲਪ ਕੀਤੀ।
ਹਾਂਜੀ, ਅਸੀਂ ਕੇਂਦਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਇਰਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਮੀਡੀਆ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਪਹਿਲੇ ਦਿਨ ਤੋਂ ਹੀ ਸਾਥ ਦਿੱਤਾ।
ਮਾਂ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਪੁੱਤ ਕਿਡਨੈਪ ਹੋ ਚੁੱਕਿਆ?
2 ਤਰੀਕ ਨੂੰ ਪਤਾ ਲੱਗ ਗਿਆ ਸੀ ਸਾਨੂੰ।
ਕਿੰਨੇ ਦਿਨਾਂ ਬਾਅਦ?
ਉਸੇ ਦਿਨ ਹੀ ਜਿੱਦੇ ਗਏ ਆ ਇਹ, 1 ਤਰੀਕ ਨੂੰ ਇੱਥੋਂ ਚੜ੍ਹੇ ਆ ਅਤੇ ਤੜਕੇ 2 ਵਜੇ 3 ਵਜੇ ਇਹਨੇ ਜਦ ਫੋਨ ਕੀਤਾ ਉਹਦੇ ਮਾਮੇ ਨੇ, ਸਾਨੂੰ ਉਸ ਵੇਲੇ ਪਤਾ ਲੱਗਿਆ ਜੀ। ਹਾਂਜੀ।
ਹੁਣ ਘਰ ਵਾਪਸ ਆ ਗਿਆ ਬੇਟਾ, ਕਿਵੇਂ ਲੱਗ ਰਿਹਾ ਜੀ?
ਹਾਂਜੀ, ਬਹੁਤ ਖੁਸ਼, ਬਹੁਤ ਖੁਸ਼ ਹਾਂ ਜੀ, ਬਹੁਤ ਧੰਨਵਾਦ ਕਰਦੇ ਆ ਸਰਕਾਰ।
ਜਿਹਦੇ ਵੱਲੋਂ ਇਹ ਧੋਖਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਤਾਂ ਜੋ ਕੋਈ ਕਿਸੇ ਹੋਰ ਦਾ ਮਾਂ ਦਾ ਪੁੱਤ ਇਸ ਤਰੀਕੇ ਨਾਲ ਨਾ।
ਗੱਲ ਹੈ ਵੀ ਅੱਜ ਜਿਹੜਾ ਪਰਿਵਾਰ ਜਿਹਦਾ ਇੱਕੋ ਇੱਕ ਸਹਾਰਾ ਹੁਸਨਪ੍ਰੀਤ ਸੀਗਾ, ਸਾਡਾ Dhoori ਦਾ ਪੁੱਤਰ ਅੱਜ ਆਪਦੇ ਪਰਿਵਾਰ ਦੇ ਵਿੱਚ ਆ ਗਿਆ ਤੇ ਬੜੀ ਖੁਸ਼ੀ ਹੈ, ਮੂੰਹ ਵੀ ਮਿੱਠਾ ਕਰਵਾਇਆ। ਤੇ ਇੱਕ ਤਰੀਕੇ ਦੇ ਨਾਲ ਇਹ ਨਰਕ ਦੇ ਵਿੱਚ ਸੀਗਾ, ਜਹੰਨਮ ਕਹਿੰਦੇ ਆ ਜਿਹਨੂੰ, ਉਹਦੇ ਵਿੱਚੋਂ ਮੋਦੀ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਤਾਂ ਕੱਢ ਕੇ ਲਿਆਂਦਾ। ਉਹਦੇ 'ਚ ਇਰਾਨ ਸਰਕਾਰ ਦਾ ਵੀ ਬੜਾ ਵੱਡਾ ਰੋਲ ਰਿਹਾ ਤੇ ਬਹੁਤ ਵੱਡਾ ਰੋਲ ਮੀਡੀਆ ਜਿਹਨੇ ਨੇ ਇਹ ਗੱਲ ਚੱਕੀ, ਉਹਨਾਂ ਦਾ ਵੱਡਾ ਰੋਲ ਰਿਹਾ। ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਤੇ ਬਹੁਤ ਧੰਨਵਾਦੀ ਹਾਂ ਸ਼੍ਰੀ ਤਰੁਣ ਚੁੱਘ ਜੀ ਦਾ, ਜਿਨ੍ਹਾਂ ਨਾਲ ਮੈਂ ਸੰਪਰਕ ਕੀਤਾ ਜਦੋਂ ਮੈਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਅਗਲੇ 4-5 ਦਿਨਾਂ ਦੇ ਵਿੱਚ ਹੀ ਜਦੋਂ ਖਬਰ ਆਈ ਕਿ ਜੀ ਇਹ ਸੇਫ ਹੋ ਗਏ ਨੇ ਤੇ ਐਮਬੈਸੀ ਵਾਲਿਆਂ ਨੇ ਰੈਸਕਿਊ ਕਰ ਲਿਆ, ਤਾਂ ਅੱਜ ਇਹ ਪਰਿਵਾਰ ਦੇ ਵਿੱਚ ਬੈਠਾ। ਬਹੁਤ ਬਹੁਤ ਵਧਾਈ ਦਿੰਦਾ ਮੈਂ ਸਾਰੇ Dhoori ਵਾਲਿਆਂ ਨੂੰ ਵਧਾਈ ਦਿੰਦਾ, ਕਿਉਂਕਿ ਇੱਕ ਇੱਕ ਘਰ ਇਹਦੇ ਵਾਸਤੇ ਅਰਦਾਸ ਕਰ ਰਿਹਾ ਸੀਗਾ ਸਾਡੇ ਭਰਾ ਵਾਸਤੇ ਤੇ ਬੜੀ ਖੁਸ਼ੀ ਹੈ। ਪਰ ਇਸ ਗੱਲ ਦਾ ਅਫਸੋਸ ਵੀ ਹੈ ਕਿਉਂਕਿ ਇਹ ਹਲਕਾ ਮੁੱਖ ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਇਹਨਾਂ ਦੇ ਨਾਲ ਗੱਲਬਾਤ ਕਰਨਾ ਵੀ ਨਹੀਂ ਵਧੀਆ ਸਮਝਿਆ। ਤੇ ਅੱਜ ਜਿਹੜਾ ਸਭ ਤੋਂ ਵੱਡਾ ਠੱਗ ਜਿਨ੍ਹਾਂ ਨੇ ਸਾਰੀ ਸਾਜ਼ਿਸ਼ ਰਚੀ, ਧੀਰਜ ਅਟਵਾਲ, ਜੋ ਕਿ ਏਜੰਟ ਦੇ ਰੂਪ ਦੇ ਵਿੱਚ ਜਲਾਦ ਕਹਿ ਦਈਏ ਜੇ, ਕਿਉਂਕਿ ਜਿਸ ਤਰੀਕੇ ਦੇ ਇਹਨਾਂ ਨੂੰ ਤਸੀਹੇ ਦਿੱਤੇ ਗਏ, ਕੀ ਪਤਾ ਕਿੰਨੇ ਕੁ ਹੋਰ ਬੱਚਿਆਂ ਨੂੰ ਇਸ ਤਰੀਕੇ ਦਾ ਉਹਨਾਂ ਨੇ ਫਸਾਇਆ ਜੋ ਪਾਕਿਸਤਾਨੀਆਂ ਦੇ ਹੱਥ ਦੇ ਵਿੱਚ ਦੇ ਦਿੰਦੇ ਸੀ, ਤਾਂ ਕਿੰਨਿਆਂ ਨੂੰ ਅੱਜ ਤੱਕ ਮਾਰ ਚੁੱਕੇ ਆ। ਪਰ ਉਹ ਜਿਹੜਾ ਧੀਰਜ ਅਟਵਾਲ ਆ, ਉਹ ਅੱਜ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ, ਸਲਾਖਾਂ ਤੋਂ ਬਾਹਰ ਹੈ, ਕੋਈ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ। ਤਾਂ ਇਹ ਸਵਾਲ ਜ਼ਰੂਰ ਖੜ੍ਹਾ ਹੁੰਦਾ। ਤਾਂ ਮੇਰੀ ਤੁਹਾਡੇ ਜ਼ਰੀਏ ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ ਹਾਲੇ ਵੀ ਜਾਗ ਜੋ ਤੇ ਇਹੋ ਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜਿਹੇ ਤਸੀਹੇ ਦਿੰਦੇ ਆ। ਤੇ ਇੱਥੋਂ ਮੈਨੂੰ ਇਹ ਲੱਗਦਾ ਵੀ ਹੋਰ ਵੀ ਬਹੁਤ ਸਾਰੇ ਬੱਚੇ ਇਹੋ ਜਿਹੇ ਚੰਗੁਲ 'ਚ ਫਸੇ ਹੋਣਗੇ, ਉਹ ਵਿਚਾਰੇ ਬਚੇ ਨੇ ਜਾਂ ਨਹੀਂ ਬਚੇ, ਜਾਂ ਉਹਨਾਂ ਦੀ ਪਹੁੰਚ ਹੋਈ ਹੈ ਮੀਡੀਆ ਤੱਕ ਜਾਂ ਕੇਂਦਰ ਸਰਕਾਰ ਤੱਕ ਨਹੀਂ ਹੋਈ, ਤਾਂ ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੋਇਆ, ਤਾਂ ਉਹਦਾ ਇਨਸਾਫ ਵੀ ਜ਼ਰੂਰ ਮਿਲਣਾ ਚਾਹੀਦਾ।